ਮੈਂ ਤਾਂ ਟੈਂਟ ਵਾਲਿਆਂ ਨੂੰ ਬੇਨਤੀ ਕਰਦਾ, ਗੱਡੀਆਂ ਨੂੰ ਬੇਨਤੀ ਕਰਦਾ, ਹਲਵਾਈਆਂ ਨੂੰ ਬੇਨਤੀ ਕਰਦਾ ਵੀ ਭਾਈ, ਤੁਹਾਡੇ ਤੋਂ 4 ਜੂਨ ਤੋਂ ਬਾਅਦ ਆ ਭੁਲੱਥ ਦੇ ਚੰਡੀਗੜ੍ਹ ਦੇ ਗੇੜੇ ਨਹੀਂ ਵੱਜਣੇ, ਆਪਦਾ ਹਿਸਾਬ ਕੈਸ਼ ਕਰੀ ਚੱਲਿਓ। ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਭਾਈ ਭੁਲੱਥ ਨੂੰ ਬੱਸ ਕਿੱਥੋਂ ਜਾਂਦੀ ਹੈ, ਸਿੱਧੀ ਰੂਟ ਵੀ ਨਹੀਂ ਜਾਂਦਾ, ਬਦਲਣੀ ਪੈਂਦੀ ਹੈ ਪਤਾ ਨਹੀਂ ਕਿੱਥੋਂ ਕਿੱਥੋਂ। ਤੁਹਾਨੂੰ ਬਹੁਤਿਆਂ ਨੂੰ ਜ਼ਿਲ੍ਹਾ ਨਹੀਂ ਪਤਾ ਹੋਣਾ। ਅਰੇ ਲੱਡੂ ਸਾਡੇ ਬਰਨਾਲੇ ਹਜੇ ਤੱਕ ਰੌਲਾ ਪਿਆ ਪਿਆ ਲੱਡੂਆਂ ਦਾ। ਆ ਸੁਰਿੰਦਰਪਾਲ ਸੀਵੀਆ ਲੜਿਆ ਸੀ ਉੱਥੋਂ ਤੇ ਹਜੇ ਤੱਕ ਲੱਡੂਆਂ ਦੇ ਪੈਸੇ ਨਹੀਂ ਦਿੱਤੇ। ਇਹਨਾਂ ਦਾ ਕੀ ਪਤਾ ਜੁੱਲੀ ਮਿੱਤਰ ਜਾ ਕੇ ਕਦੋਂ ਲੈ ਕੇ ਚਲੇ ਜਾਣ, ਕਿਉਂਕਿ ਜਿਹੜਾ ਇਲੈਕਸ਼ਨ ਇੱਥੇ ਆ ਕੇ ਕਿਰਾਏ ਦੇ ਮਕਾਨ ਤੇ ਲੜ ਰਹੇ ਆ, ਉਹਨੇ ਦੁਬਾਰਾ ਇੱਥੇ ਕੀ ਆਉਣਾ?
ਟੈਂਟਾਂ ਤੇ ਗੱਡੀਆਂ ਤੇ ਲੱਡੂਆਂ ਵਾਲਿਆਂ ਨੂੰ ਬੇਨਤੀ ਹੈ ਕਿ ਸਿਆਸਤਦਾਨਾਂ ਦੇ ਨਾਲ ਪੈਸਿਆਂ ਦਾ ਹਿਸਾਬ ਨਾਲ ਦੀ ਨਾਲ ਹੀ ਕਲੀਅਰ ਕਰਦੇ ਜਾਇਓ। 4 ਜੂਨ ਦੇ ਨਤੀਜਿਆਂ ਤੋਂ ਬਾਅਦ ਤੁਹਾਡੇ ਤੋਂ ਚੰਡੀਗੜ੍ਹ ਦੇ ਭੁਲੱਥ ਦੇ ਗੇੜੇ ਨਹੀਂ ਲੱਗਣੇ ਤੇ ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਭੁਲੱਥ ਤੋਂ ਬੱਸ ਕਿੱਥੋਂ ਜਾਂਦੀ ਹੈ। ਇਹ ਬੇਨਤੀ ਕਰ ਰਹੇ ਨੇ ਮੰਤਰੀ ਤੇ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ, ਜਿਨ੍ਹਾਂ ਨੇ ਕਾਂਗਰਸ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਤੇ ਤੰਜ ਕੱਸਿਆ ਤੇ ਕਿਹਾ ਕਿ ਸੰਗਰੂਰ ਵਿੱਚ ਕਿਰਾਏ ਦਾ ਮਕਾਨ ਲੈ ਕੇ ਚੋਣ ਲੜ ਰਹੇ ਨੇ ਖਹਿਰਾ ਨੇ 4 ਜੂਨ ਤੋਂ ਬਾਅਦ ਕਿਤੇ ਨਹੀਂ ਲੱਭਣਾ। ਮੀਤ ਹੇਅਰ ਦੀ ਇਸ ਗੱਲ ਨੇ ਜਨ ਸਭਾ ਦੇ ਵਿੱਚ ਹਾਸਾ ਠੱਠਾ ਪਾ ਦਿੱਤਾ, ਜਿਸ ਦੀ ਇਹ ਵੀਡੀਓ ਖੂਬ ਵਾਇਰਲ ਹੋ ਰਹੀ ਹੈ।
ਤੇ ਬਰਨਾਲੇ ਦੇ ਲੋਕਾਂ ਨੇ ਦੋ ਵਾਰੀ ਪਰਖਿਆ ਹੋਇਆ ਆ। ਜਿੰਨੇ ਇੱਥੇ ਇਲੈਕਸ਼ਨ ਲੜ ਰਹੇ ਆ, ਇੱਕ ਦਾ ਘਰ ਨਾ ਰਿਹਾਇਸ਼ ਨਾ ਸੰਗਰੂਰ ਆ ਨਾ ਬਰਨਾਲੇ ਆ, ਸਾਰੇ ਕਿਰਾਏ ਦੇ ਮਕਾਨਾਂ ਤੇ ਰਹਿ ਕੇ ਇਲੈਕਸ਼ਨ ਲੜ ਰਹੇ ਆ। ਮੈਂ ਤਾਂ ਦੇਖੋ, ਬਾਕੀ ਤੁਸੀਂ ਭਾਈ ਸੰਗਰੂਰ ਵਾਲੇ ਆਪ ਹੋ, ਤੁਸੀਂ ਆਪ ਦੇਖਣਾ ਵੀ ਕਿਵੇਂ ਕਰਨਾ। ਮੈਂ ਤਾਂ ਟੈਂਟ ਵਾਲਿਆਂ ਨੂੰ ਬੇਨਤੀ ਕਰਦਾ, ਗੱਡੀਆਂ ਨੂੰ ਬੇਨਤੀ ਕਰਦਾ, ਹਲਵਾਈਆਂ ਨੂੰ ਬੇਨਤੀ ਕਰਦਾ ਵੀ ਭਾਈ, ਤੁਹਾਡੇ ਤੋਂ 4 ਜੂਨ ਤੋਂ ਬਾਅਦ ਆ ਭੁਲੱਥ ਦੇ ਚੰਡੀਗੜ੍ਹ ਦੇ ਗੇੜੇ ਨਹੀਂ ਵੱਜਣੇ, ਆਪਦਾ ਹਿਸਾਬ ਕੈਸ਼ ਕਰੀ ਚੱਲਿਓ, ਕਿਉਂਕਿ ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਭਾਈ ਭੁਲੱਥ ਨੂੰ ਬੱਸ ਕਿੱਥੋਂ ਜਾਂਦੀ ਹੈ, ਸਿੱਧੀ ਰੂਟ ਵੀ ਨਹੀਂ ਜਾਂਦਾ, ਬਦਲਣੀ ਪੈਂਦੀ ਹੈ ਪਤਾ ਨਹੀਂ ਕਿੱਥੋਂ ਕਿੱਥੋਂ। ਤੁਹਾਨੂੰ ਬਹੁਤਿਆਂ ਨੂੰ ਜ਼ਿਲ੍ਹਾ ਨਹੀਂ ਪਤਾ ਹੋਣਾ। ਸੋ ਦੇਖੋ, ਚੋਣਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵੀ ਜਿਹੜੇ ਬੰਦੇ ਵੀ ਆ ਮੀਡੀਆ ਵਾਲੇ ਖੜੇ ਆ, ਕੋਈ ਟੈਂਟ ਟੁੰਟ ਕਿਸ ਤੋਂ ਲੈ ਰਿਹਾ, ਲੱਡੂ ਟੁੱਡ ਸਾਡੇ ਬਰਨਾਲੇ ਹਜੇ ਤੱਕ ਰੌਲਾ ਪਿਆ ਪਿਆ ਲੱਡੂਆਂ ਦਾ। ਆ ਸੁਰਿੰਦਰਪਾਲ ਸੀਵੀਆ ਲੜਿਆ ਸੀ ਉੱਥੋਂ ਤੇ ਹਜੇ ਤੱਕ ਲੱਡੂਆਂ ਦੇ ਪੈਸੇ ਨਹੀਂ ਦਿੱਤੇ। ਸੋ ਮੈਂ ਤੁਹਾਨੂੰ ਭਾਈ ਬੇਨਤੀ ਕਰੂੰਗਾ ਵੀ ਜਿਹਦਾ ਵੀ ਕੋਈ ਤੁਹਾਡੇ ਕਿਸੇ ਰਿਸ਼ਤੇਦਾਰ ਦਾ ਹੋਵੇ, ਟੈਂਟ ਟੁੰਟ ਦਾ ਕੰਮ, ਲੱਡੂਆਂ ਦਾ ਹੋਵੇ, ਕਿਸੇ ਨੇ ਕਿਰਾਏ ਤੇ ਗੱਡੀ ਲਾਈ ਹੋਵੇ, ਉਹਨਾਂ ਨੂੰ ਕਹੋ ਭਾਈ ਰੋਜ਼ ਦਾ ਹਿਸਾਬ ਰੋਜ਼ ਕਰ ਲਿਆ ਕਰਨ। ਇਹਨਾਂ ਦਾ ਕੀ ਪਤਾ ਜੁੱਲੀ ਮਿੱਤਰ ਜਾ ਕੇ ਕਦੋਂ ਲੈ ਕੇ ਚਲੇ ਜਾਣ, ਕਿਉਂਕਿ ਜਿਹੜਾ ਇਲੈਕਸ਼ਨ ਇੱਥੇ ਆ ਕੇ ਕਿਰਾਏ ਦੇ ਮਕਾਨ ਤੇ ਲੜ ਰਹੇ ਆ, ਉਹਨੇ ਦੁਬਾਰਾ ਇੱਥੇ ਕੀ ਆਉਣਾ? ਮੀਤ ਦਾ ਬਰਨਾਲੇ ਕਚਹਿਰੀ ਚੌਂਕ 'ਚ ਘਰ ਹੈ, ਉੱਥੇ ਜੰਮਿਆ ਪਲਿਆ, ਉੱਥੇ ਵੱਡਾ ਹੋਇਆ ਤੇ ਲੋਕਾਂ ਨੇ ਪਰਖਿਆ, ਦੋ ਇਲੈਕਸ਼ਨ ਉੱਥੋਂ ਜਿਤਾਇਆ। ਤੇ ਪਹਿਲੀ ਇਲੈਕਸ਼ਨ ਮਾਤਾ ਜੀ ਤੁਸੀਂ ਬੈਠੇ ਹੋ, ਦੂਜੀ ਵਾਰੀ ਤੁਹਾਡੇ ਐਮਸੀ ਕੋਈ ਵਾਰਡ ਚੋਂ ਇੱਕ ਵਾਰੀ ਵੋਟਾਂ ਪਾ ਦਿੰਦੇ ਹੋ, ਦੂਜੀ ਵਾਰੀ ਤਾਂ ਪਾਉਣੇ ਹੋ ਜੇ ਚੰਗਾ ਕੰਮ ਕਰਦਾ। ਮੈਂ ਪਹਿਲੀ ਵਾਰੀ 2432 ਵੋਟਾਂ ਤੇ ਜਿੱਤਿਆ। ਆਮ ਪਰਿਵਾਰ ਦਾ ਮੁੰਡਾ, ਹਜ਼ਾਰਾਂ ਕਰੋੜ ਦੇ ਮਾਲਕਾਂ ਦੇ ਵਿਰੁੱਧ ਪਹਿਲੀ ਵਾਰੀ 2432, 5 ਸਾਲ ਕੰਮ ਕੀਤਾ ਤੇ 5 ਸਾਲਾਂ ਬਾਅਦ ਮੈਂ 40,000 ਵੋਟਾਂ ਤੇ ਜਿੱਤਿਆ। ਨਹੀਂ, ਇੰਨੀਆਂ ਵੋਟਾਂ ਕੋਈ ਐਵੇਂ ਨਹੀਂ ਪਾਉਂਦਾ। ਜੇ ਭਾਈ ਮੈਂ ਕੰਮ ਕਰਦਾ, ਲੋਕਾਂ 'ਚ ਵਿਚਰਦਾ, ਲੋਕ ਮੈਨੂੰ ਪਿਆਰ ਕਰਦੇ ਆ ਬਰਨਾਲੇ ਵਾਲੇ, ਤਾਂਹੀਓ ਇੰਨੀਆਂ ਵੋਟਾਂ ਪਾਈਆਂ। ਸੋ ਭਾਈ ਹੁਣ ਮੇਰੀ ਡਿਊਟੀ ਪਾਰਲੀਮੈਂਟ ਚੋਣਾਂ ਦੀ ਲਾਈ ਹੈ ਤੇ ਇਕੱਲਾ ਮੀਤ ਹੈ ਜਿਹੜਾ ਤੁਹਾਡਾ ਆਪਣਾ, ਜਿਹੜਾ ਸੰਗਰੂਰ ਪਾਰਲੀਮੈਂਟ ਦਾ ਆ। ਬਾਕੀ ਮੈਂ ਪਹਿਲਾਂ ਹੀ ਦੱਸਿਆ ਭਾਈ, ਸਾਰੇ ਇੱਥੇ ਕਿਰਾਏ ਦੇ ਮਕਾਨ ਲੈ ਕੇ ਇਲੈਕਸ਼ਨ ਲੜ ਰਹੇ ਆ।